U S A ਦੇ ਵਿੱਚ ਹਾਲਾਤ ਕਿਵੇਂ ਦੇ ਨੇ, ਹੁਣ ਇਹ ਜਾਣਨਾ ਬਹੁਤ ਜ਼ਰੂਰੀ ਹੋਇਆ ਪਿਆ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਪੈਰਲਲੀ ਚੱਲਦੀਆਂ ਪਈਆਂ ਨੇ। ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਡਿਪੋਰਟੇਸ਼ਨ ਹੋਰ ਹੋਵੇਗੀ, ਦੂਜੇ ਪਾਸੇ ਇਹ ਵਿਚਾਰ ਨੇ ਕਿ ਡਿਪੋਰਟੇਸ਼ਨ ਹੁਣ ਨਹੀਂ ਹੋਵੇਗੀ। ਪਰ ਬਾਰਡਰ ਦੇ ਉੱਤੇ ਅਵਸਥਾ ਕਿਵੇਂ ਦੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕੀ ਬਾਰਡਰ ਉੱਤੇ ਸਖਤੀ ਵਧਾ ਦਿੱਤੀ ਗਈ ਹੈ? ਬਾਰਡਰ ਜਿਹੜਾ ਮੈਕਸੀਕੋ ਦੇ ਨਾਲ ਜੁੜਦਾ ਆ, ਉਹਦੇ ਹਾਲਾਤ ਕੀ ਕਹਿੰਦੇ ਨੇ, ਖਾਸ ਤੌਰ ਦੇ ਉੱਤੇ ਜਿਹੜੇ ਇਮੀਗ੍ਰੈਂਟਸ ਯੂ ਐਸ ਏ ਦੇ ਵਿੱਚ ਅਜੇ ਵੀ ਹੈਗੇ ਨੇ, ਕਿਉਂਕਿ ਯੂ ਐਸ ਏ ਨੇ ਇਹ ਦਾਅਵਾ ਕੀਤਾ ਸੀ ਕਿ ਅਠਾਰਾਂ ਹਜ਼ਾਰ ਤਾਂ ਰਿਕੋਗਨਾਈਜ਼ਡ ਹੈਗੇ ਨੇ, ਜਦਕਿ ਅਨਰਿਕੋਗਨਾਈਜ਼ਡ ਜਿਹੜਾ ਅੰਕੜਾ ਸੀ ਉਹ ਸਾਢੇ ਸੱਤ ਲੱਖ ਦਾ ਦੱਸਿਆ ਜਾ ਰਿਹਾ ਸੀ। ਪਰ ਉਹਦੇ ਦਰਮਿਆਨ ਹੁਣ ਇੱਕ ਹੋਰ ਚਰਚਾ ਛਿੜ ਗਈ ਹੈ ਕਿ ਯੂ ਐਸ ਏ ਦੇ ਬਾਰਡਰਸ ਦੇ ਉੱਤੇ ਸਥਿਤੀ ਕਿਵੇਂ ਦੀ ਹੈ, ਕੀ ਕੁਝ ਉੱਥੇ ਚੱਲਦਾ ਪਿਆ। ਯੂ ਐਸ ਏ ਤੋਂ ਜਸਪ੍ਰੀਤ ਸਿੰਘ ਅਟਰਨੀ ਇਸ ਮਾਮਲੇ ਦੇ ਉੱਤੇ ਲਗਾਤਾਰ ਤਵੱਜੋ ਦੇ ਰਹੇ ਨੇ, ਲਗਾਤਾਰ ਇਸ ਮਾਮਲੇ ਉੱਤੇ ਆਪਣਾ ਸਪਸ਼ਟੀਕਰਨ ਸਾਂਝਾ ਕਰ ਰਹੇ ਹੈ, ਕਿਉਂਕਿ ਯੂ ਐਸ ਏ ਦੇ ਵਿੱਚ ਹਾਲਤ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੈ, ਇਹਦੇ ਬਾਰੇ ਵਾਚਣਾ ਸਮਝਣਾ ਬਹੁਤ ਜ਼ਰੂਰੀ ਹੈ, ਔਰ ਉਹਨਾਂ ਨੇ ਵਕਤ ਤੋਂ ਵਕਤ ਇਸ ਬਾਰੇ ਜਾਣਕਾਰੀ ਵੀ ਦਿੱਤੀ ਹੈ। ਦੁਬਾਰਾ ਯੂ ਐਸ ਏ ਦੇ ਬਾਰਡਰ ਬਾਰੇ, ਯੂ ਐਸ ਏ ਦੇ ਇੰਟਰਨਲ ਸਿਚੁਏਸ਼ਨ ਬਾਰੇ ਸਾਰੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ। ਆਓ ਸੁਣਦੇ ਹਾਂ ਕੀ ਬੋਲੇ ਨੇ।
ਬਾਰਡਰ ਦੀ ਜਿਹੜੀ ਸਿਚੁਏਸ਼ਨ ਆ, ਉਹਦੇ ਬਾਰੇ ਕਾਫੀ ਸਾਨੂੰ ਕਾਲਾਂ ਆਉਂਦੀਆਂ ਨੇ। ਬਾਰਡਰ 'ਤੇ ਸਖਤੀ ਆ। ਮੈਂ ਲਾਸਟ ਟਾਈਮ ਵੀ ਦੱਸਿਆ ਸੀ ਕਿ ਆਰਮੀ ਲੱਗੀ ਹੋਈ ਆ ਬਾਰਡਰ ਦੇ ਉੱਤੇ। ਸੋ ਜਿਹੜਾ ਬੰਦਾ ਆ ਕੇ ਲੰਘ ਕੇ ਆਉਂਦਾ, ਜੇ ਫੜਿਆ ਵੀ ਗਿਆ, ਛੁੱਟਣ ਦੇ ਚਾਂਸ ਬਹੁਤ ਘੱਟ ਆ, ਕਿਉਂਕਿ ਉਹ ਆਪਣਾ ਕੇਸ ਤਾਂ ਚਲੋ ਅੰਦਰ ਲੜ ਸਕਦਾ, ਜੇ ਬਿਆਨ ਫੇਲ ਹੋ ਗਏ ਤਾਂ ਡਿਪੋਰਟ ਹੋਊਗਾ, ਪਰ ਜਿਹੜਾ ਅੱਗੇ ਬੌਂਡ ਵਗੈਰਾ ਹੁੰਦਾ ਸੀ, ਛੱਡਦੇ ਸੀ, ਉਹਦੇ ਚਾਂਸ ਅੱਗੇ ਨਾਲੋਂ ਬਹੁਤ ਘੱਟ ਨੇ। ਕਾਫੀ ਜ਼ਿਆਦਾ ਸਖਤੀ ਆ। ਜਿਹੜਾ ਮੈਕਸੀਕੋ ਵਾਲਾ ਬਾਰਡਰ ਆ, ਉੱਥੇ ਜ਼ਿਆਦਾ, ਜਿਹੜਾ ਕੈਨੇਡਾ ਦਾ ਬਾਰਡਰ ਆ, ਥੋੜ੍ਹੀ ਜਿਹੀ ਘੱਟ ਆ, ਪਰ ਅੱਗੇ ਨਾਲੋਂ ਉੱਥੇ ਵੀ ਜ਼ਿਆਦਾ। ਅਤੇ ਫੜੇ ਜਾਣ ਦਾ ਜਿਵੇਂ ਅੱਗੇ ਹੁੰਦਾ ਸੀ, ਛੱਡ ਦਿੰਦੇ ਸੀ ਪਰੋਲ 'ਤੇ ਜਾਂ ਆਈਸ ਛੱਡ ਦਿੰਦੀ ਸੀਗੀ ਜਾਂ ਜੱਜ ਬੌਂਡ 'ਤੇ, ਉਹ ਹੁਣ ਮੁਸ਼ਕਲ ਹੋ ਗਿਆ ਅੱਗੇ ਨਾਲੋਂ। ਸੋ ਇਸ ਕਰਕੇ ਕਾਫੀ ਜ਼ਿਆਦਾ ਜਿਹੜੇ ਬੰਦੇ ਹੈਗੇ ਆ, ਉਹ ਜੇਲ੍ਹਾਂ 'ਚੋਂ ਹੁਣ ਘੱਟ ਬਾਹਰ ਆਉਣਗੇ।